ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲੈ ਵੀ ਖਾਲੀ ਕਰਕੇ ਗੱਡੀ ਆਪਾਂ ਚੱਲ ਪਏ ਪਟਿਆਲੇ ਤੋਂ, ਤੇ ਹੁਣ ਆਪਾਂ ਜਾਣਾ ਹੈ Rajpure. ਉੱਥੋਂ load ਕਰਾਂਗੇ ਆਪਾਂ ਕੋਲਾ, ਤੇ ਕੋਲਾ load ਕਰਦੇ ਆਂ ਤੇ ਬਾਕੀ ਦੇਖਦੇ ਆਂ ਮਿੱਤਰੋ ਕੀ ਪ੍ਰੋਗਰਾਮ ਆ। ਤਾਂ ਆਜੋ ਤੁਹਾਨੂੰ ਗਾਂਹ ਜਾ ਕੇ ਮਿਲਦੇ ਆਂ। ਪਹੁੰਚ ਚੁੱਕੇ ਆਂ ਆਪਾਂ ਤੇ ਉਰੇ ਹੁਣ ਗੱਡੀ ਦਾ ਪਹਿਲਾਂ ਵੇਟ, ਫਿਰ ਆਪਾਂ ਨੂੰ ਮਿਲੂਗੀ ਇੱਥੋਂ ਪਰਚੀ, ਤੇ load ਕਰਕੇ ਲਿਆ ਕੇ ਫੇਰ ਦੁਬਾਰਾ ਸੇਮ ਰੂਟੀਨ। ਉਹ ਤਾਰ ਲਾ। ਲੈ ਵੀ ਮਿੱਤਰੋ, ਵੇਟ ਕਰਾਈਏ ਗੱਡੀ ਦਾ, ਪਰਚੀ ਲੈ ਕੇ ਤੁਹਾਨੂੰ ਫੇਰ ਮਿਲਦੇ ਹਾਂ। ਲਓ ਜੀ, ਪਰਚੀ ਲੈ ਆਂਦੀ ਆਪਾਂ ਨੇ, ਤੇ ਆਪਣੀ ਗੱਡੀ ਦਾ ਵੇਟ ਹੈਗਾ ਸਾਢੇ ਪੰਦਰਾਂ ਟਨ ਦੀ ਗੱਡੀ ਆਪਣੀ ਖਾਲੀ। ਤੇ ਮੂਹਰੇ ਫਾਟਕ ਵੀ ਲੱਗ ਗਿਆ, ਫਾਟਕ ਖੁੱਲੂਗਾ, ਉਹ ਗੱਡੀਆਂ ਆਉਣਗੀਆਂ, ਇਹ ਜਾਣਗੀਆਂ। ਆਹ ਪ੍ਰੋਗਰਾਮ ਹੁੰਦਾ ਉਰੇ, ਟ੍ਰੇਨ ਚੋਂ ਲਾਹ ਲਾਹ ਮਾਲ ਭਰਦੇ ਨੇ। ਆਹ ਤਾਂ ਹੈਗਾ ਕਲਿੰਕਰ, ਇਹਦਾ ਬੇਕਾਰ ਮਾਲ ਆ, ਸੀਮੈਂਟ 'ਚ ਪੈਂਦਾ ਇਹ। ਇਹ ਇੰਨਾ ਕੁ ਜ਼ਿਆਦਾ ਉੱਡਦਾ ਇਹ ਵੀ ਰਹੇ ਰੱਬ ਦਾ ਨਾਮ। ਉਹ ਦੇਖੋ ਯਾਰ, ਹੁਣ ਬਾਗੜ ਭਰੂਗਾ, ਕਿਹੜੇ ਹਿਸਾਬ ਨਾਲ ਉੱਡਣਾ ਇਹਨੇ। ਚੱਲ ਹੁਣ, ਇੰਨਾ ਟਾਈਮ ਨਹੀਂ ਅਸੀਂ ਵੇਟ ਕਰਦੇ ਹੁੰਦੇ ਕਿਸੇ ਦੀ। ਲੈ ਮਿੱਤਰੋ, ਉਹਨੇ ਤਾਂ ਲੱਸੀਓ ਘੋਲਤੀ। ਤੇ ਆ ਜਾਓ ਫਿਰ, ਆਪਾਂ ਆਪਣਾ ਕੰਮ ਕਰੀਏ, ਕੋਲਾ ਭਰੀਏ ਜਾ ਕੇ ਯਾਰ। Let's go. ਚੱਲ ਵੀ ਚੱਲ, ਪਾਲਾ ਟਾਪ ਗੇਅਰ। ਲੈ ਇਹ ਮਾਂਜੂ, ਚੱਲ ਜਲਦੀ ਮਿੱਤਰਾ। ਯੋ ਉਹ ਦੇਖੋ ਮਿੱਤਰੋ, ਪਿੱਛੇ ਚੱਲ ਰਿਹਾ ਨਾ ਉਹ ਜਗਾੜਮੈਂਟ, ਉਹ ਆ ਕਲਿੰਕਰ। ਉਹ ਇੰਨਾ ਕੁ ਉੱਡਦਾ, ਅੱਖਾਂ 'ਚ ਪੈਂਦਾ, ਬੇਕਾਰ ਸੌਦਾ ਜਮਾਂ ਹੀ ਉਹ। ਤਾਂ ਹੀ ਆਪਾਂ ਭਰਦੇ ਨਹੀਂ ਹੈਗੇ, ਆਪਾਂ ਭਰਨਾ ਸਾਫ ਸੁਥਰਾ ਕੰਮ ਕੋਲਾ। ਇੱਧਰ ਇਹਦਾ ਦਿਮਾਗ ਗਿੱਲਾ ਹੋਇਆ ਬਈ।
ਲੈ ਵੀ ਮਿੱਤਰੋ, ਲੱਗ ਗਈ ਆਪਣੀ ਗੱਡੀ load ਹੋਣ ਤੇ ਉਤਰਦੇ ਆ ਥੱਲੇ ਤੇ ਦੇਖ ਕੇ ਭਰਾਉਂਦੇ ਆ ਮਾਲ ਕਿਹੋ ਜਿਹਾ, ਕੀ ਹਿਸਾਬ ਕਿਤਾਬ ਆ। ਬਹੁਤਾ ਵੇਟ ਤਾਂ ਨਹੀਂ ਕਿਤੇ ਕਿਤੇ ਬਹਿ ਜਾ ਬਹਿ ਜਾ ਕੰਮ ਹੋ ਜੇ। ਤੇ ਲੈ ਵੀ ਐਨ ਪੂਰਾ ਦੋ ਦੋ ਭਰ ਕੇ ਲੈ ਜਾਣੇ ਚ, ਕਿਹੜਾ ਬਚਣਾ ਥਲੇ ਚ, ਗੋਦਾ ਦਾ ਮਾਲ ਆ ਇਹ। ਗੱਡੀ ਭਰਾ ਲਈਏ ਮਿੱਤਰੋ ਹੁਣ। ਚਲੋ ਠੀਕ ਆ ਉਸਤਾਦ ਜੀ, ਪਿੰਡ ਮਿਲਦੇ ਆ ਜੀ।
ਆ ਡੀਸੀ ਜਾ ਰਹੀ ਲੱਗ।
ਆ ਦੇਖ ਲਓ ਜੀ, ਜਿਹੜੇ ਬੰਦੇ ਕਹੀਆਂ ਨਹੀਂ ਲੈ ਕੇ ਆਉਂਦੇ ਹੈਗੇ ਆਪਦੀਆਂ, ਆਹ ਹਾਲ ਹੋਣਾ ਪੈਂਦਾ। ਦੇਖੋ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਕਈਆਂ ਦੇਣੀਆਂ ਚਾਹੀਦੀਆਂ ਯਾਰ, ਹੁਣ ਅਸੀਂ ਥੋੜੀ ਲਿਆਉਂਗੇ ਯਾਰ,
ਕਹੀਆਂ ਕੀ।
ਇੰਨਾ ਕੰਮ ਥੋੜੀ ਆ ਇਹ। ਕਈਆਂ ਦੇਣੀਆਂ ਚਾਹੀਦੀਆਂ ਨਾਲ
ਹਾਂ ਹਾਂ, ਬਣਾ ਰਹੇ ਹਾਂ ਵੀਡੀਓ ਤੇਰੀ ਪਾਵਾਂਗੇ।
ਆ, ਕਈਆਂ ਦੇਣੀਆਂ ਚਾਹੀਦੀਆਂ ਯਾਰ ਨਾਲ।
ਲਓ ਜੀ, ਆਪਣੀ ਤਾਂ ਰੈਡੀ ਟੂ ਗੋ ਆ ਕੰਮ।
ਕਈਆਂ ਦੱਬ ਖਾ ਰਹੇ ਹੁਣ
ਅੱਗੇ ਜੇ ਰਸਤਾ ਹੀ ਬੰਦ ਆ, ਲੋਡਿੰਗ ਚੱਲ ਰਹੀ ਆ।
ਤਾਂ ਹੁਣ ਇਹੀ ਕਰ ਸਕਦੇ ਆ ਬਈ।
ਤੇ ਕਿਆ ਹੋ ਗਿਆ?
ਮੈਂ ਕਈਆਂ ਦੇਣੀਆਂ ਚਾਹੀਦੀਆਂ ਨਾਲ।
ਕਈਆਂ ਦਿੰਨੇ ਆ। ਚੱਲ ਸੱਟ ਜਾਂ ਤਰਪਾਲ ਜੇ ਬਿਠਾਉਣੀ ਆ। ਦੀ ਦੀਦੀ ਨਹੀਂ ਹੈਗੀ ਯਾਰ ਕਿਤੇ।
ਦਿਖੂਗੀ ਨਹੀਂ ਯਾਰ,
ਖੜ ਜਾ ਯਾਰ ਇੱਕ ਮਿੰਟ।
ਯਾਰ ਫੜ ਲਾ ਵੇ, ਬਸ ਖਿੱਚੀ ਨਾ ਕੁਛ
ਜਿਨ੍ਹਾਂ ਕੋਲ ਕਹੀ ਨਹੀਂ ਕਹੀ ਨਹੀਂ ਹੁੰਦੀ, ਜਿਨ੍ਹਾਂ ਕੋਲ ਆਹੀ ਹਾਲ ਹੁੰਦੇ ਨੇ ਉਹਨਾਂ ਦੇ। ਮੇਰੀ ਗੱਲ ਸੁਣ, ਇਹਨੂੰ ਛੱਡ ਦੇ ਯਾਰ, ਉਹ ਮੂਹਰੇ ਵਾਲੀ ਬੰਨ ਪਹਿਲਾਂ। ਬਾਈ ਇਹਨਾਂ ਨੂੰ ਕੀ ਕੀ ਸਮਝਾਈ ਜਾਵਾਂ ਯਾਰ, ਮੈਂ ਇਕੱਲਾ ਹੀ ਮੈਂ ਇਕੱਲਾ ਹੀ ਕੀ ਕੀ ਸਮਝਾਈ ਜਾਵਾਂ ਇਹਨਾਂ ਨੂੰ। ਮੈਂ ਤਾਂ ਦੁਖੀ ਆ ਇਹਨਾਂ ਤੋਂ।
ਥੋੜਾ ਜਿਹਾ ਢਿੱਲਾ ਗੱਡੀ
ਚੱਲ ਬਾ ਹੁਣ ਤਾਂ ਫਸ ਗਈ ਪਿੱਛੇ।
ਆਜੂ ਨਾ ਪਿੱਛੇ ਪੂਰੀ।
ਲੈ ਵੀ ਮਿੱਤਰੋ, ਚੱਲੀਏ ਹੁਣ, ਕੰਮ ਰੈਡੀ ਟੂ ਗੋ ਆ ਆਪਣਾ। ਤੇ ਮਾਲ ਜਮਾਂ ਹੀ ਹੌਲਾ, ਵਜਨ ਵਜਨ ਇਹਦੇ ਵਿੱਚ ਹੈ ਹੀ ਨਹੀਂ ਕੁਛ ਵੀ। ਤੇ ਆ ਜਾਓ ਜੀ, ਕਰਾਂ ਚੱਲੀਏ। ਉਹਦੀ ਆਵਾਜ਼ ਵੀ ਸੁਣਾ ਦੇਣਾ ਤੁਹਾਨੂੰ।
ਲੈ ਵੀ ਮਿੱਤਰੋ, ਹੋ ਗਿਆ ਉਹੀ ਕੰਮ, ਲੈ, ਫਸ ਗਈ। ਉਹ ਫਸੀ ਦਾ ਫਸੀ, ਇਹਨਾਂ ਨੇ ਨਾਲ ਜਮਾਂ ਰਸਤਾ ਹੀ ਬੰਦ ਕਰਤਾ, ਸਿੱਟ ਸਿੱਟ ਮਾਲ। ਇੱਧਰਲੇ ਪਾਸੇ ਐਂਗਲ ਲੱਗੇ ਹੋਏ ਨੇ, ਉੱਧਰ ਮਾਲ ਪਿਆ, ਦੱਸ ਬੰਦਾ ਕਿੱਧਰ ਲੰਘੂਗਾ। ਹੁਣ ਇੱਥੇ ਮੱਲੋ ਮੱਲੀ ਘੰਟਾ ਖਰਾਬ ਹੋ ਜਾਣਾ ਮਿੱਤਰੋ ਸਾਡਾ।
ਦੇ ਵਿੱਚ ਦਮ ਚੱਬਦੀ ਹੋਣੀ ਆ, ਸਾਨੂੰ ਚਿੱਟਿਆਂ ਟਰੱਕਾਂ ਵਿੱਚ ਲੱਭਦੀ ਹੋਣੀ ਆ, ਸਾਨੂੰ ਚਿੱਟਿਆਂ ਚਿੱਟਿਆਂ ਟਰੱਕਾਂ ਵਿੱਚ।
ਲੈ ਵੀ ਮਿੱਤਰੋ, ਅਗਲੇ ਦਿਨ ਦੀ ਹੋ ਗਈ ਸਵੇਰ ਤੇ ਗੱਡੀਆਂ ਆਪਾਂ ਕਰਤੀਆਂ ਦੀ ਰਾਤ ਖਾਲੀ। ਵੀਡੀਓ ਰਾਤ ਬਣਾਈ ਨਹੀਂ ਹੈਗੀ, ਸੌ ਸੌ ਗਏ ਤੇ ਪਤਾ ਨਹੀਂ ਲੱਗਿਆ ਹੈਗਾ ਬਸ। ਤੇ ਹੁਣ ਆਪਾਂ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਨੂੰ। ਇੱਧਰ ਆਪਾਂ ਕਰਨੀਆਂ ਗੱਡੀਆਂ ਲੋਡ। ਆਹ ਕੀ ਹੋ ਗਿਆ? ਲੈ ਟਾਇਰ ਪਾੜ ਗਏ ਗੱਡੀ ਦੇ। ਤੇ ਨਾਲ ਆਪਣੇ ਹੈਗਾ ਆਪਣਾ ਮਿੱਤਰ ਪਿਆਰਾ, ਕਿੱਧਰ ਗਿਆ ਉਹ? ਝਾਕਦਾ ਮਾੜਾ ਮਾੜਾ।